ਇਹ ਨੇ ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਹੇਮਕੁੰਟ ਸਾਹਿਬ ਉਹ ਪਵਿੱਤਰ ਸਥਾਨ ਲੱਭਿਆ ਸੀ। ਹੁਣ ਆਪਾਂ ਬਾਹਰੇ ਚੱਲੇ ਅੱਗੇ। ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਤੇ ਵੱਧਦੇ ਆ ਆਪਾਂ ਵੀ ਅੱਗੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ। ਬਾਰਾਂ ਕਿਲੋਮੀਟਰ ਦੀ ਸਿੱਧੀ ਚੜ੍ਹਾਈ। ਟਾਈਮ ਹੋ ਚੁੱਕਿਆ ਤਿੰਨ ਵਜੇ ਦਾ। ਇਹ ਨਾਲ ਚੱਲ ਰਹੀ ਉਹੀ ਨਦੀ ਫਿਰ ਤੋਂ, ਤੇ ਇਹ ਸਾਰੀ ਗੁਰਦੁਆਰਾ ਸਾਹਿਬ ਲਈ ਪਾਰਕਿੰਗ ਦੂਰ ਦੂਰ ਤੱਕ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਕੁ ਸੰਗਤ ਇੱਥੇ ਪਹੁੰਚੀ ਹੋਈ ਹੈ। ਤੇ ਇਹ ਸਾਹਮਣੇ ਦਿਸਣ ਵਾਲੇ ਵੀਰ ਆਪਣੇ ਨਾਲ ਜਾਣਗੇ ਇਸ ਵਕਤ, ਆਪਾਂ ਨੂੰ ਸਾਥ ਬਣ ਗਏ ਵੀਰਾਂ ਦਾ। ਸੰਗਤ ਜੀ, ਇਹ ਹੈ ਉਹ ਨਵਾਂ ਪੁਲ ਜੋ ਗੁਰਦੁਆਰਾ ਗੋਬਿੰਦ ਘਾਟ ਦੇ ਵਿੱਚ ਬਣਾਇਆ ਗੋਬਿੰਦ ਧਾਮ ਜਾਣ ਦੇ ਲਈ। ਇਹ ਆਪਣਾ ਵੀਰ ਕਾਫੀ ਖਿੱਚਣਾ ਜਾ ਰਿਹਾ। ਚੜ੍ਹਦੀ ਕਲਾ ਜਾਂ ਪੂਰੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਤਿ ਸ੍ਰੀ ਅਕਾਲ। ਬਹੁਤ ਸੰਗਤ ਜਾ ਰਹੀ ਤੇ ਦੇਖ ਹੀ ਸਕਦੇ ਅੱਗੇ ਉੱਪਰ ਦੀ ਉੱਪਰ ਕੈਂਚੀਆਂ ਪੈ ਕੇ ਜਾਣਾ ਆਪਾਂ। ਇੱਥੇ ਬਹੁਤ ਜ਼ਿਆਦਾ ਸ਼ੋਰ ਹੈ, ਇਹ ਸਾਰਾ ਸ਼ੋਰ ਇਸ ਵਗ ਰਹੀ ਥੱਲੇ ਦੀ ਨਦੀ ਦਾ। ਇਸ ਤਰ੍ਹਾਂ ਦੀ ਸਾਹਮਣੇ ਚੜ੍ਹਾਈ ਆ ਤੇ ਲਗਾਤਾਰ ਇਸ ਤਰ੍ਹਾਂ ਦੀ ਚੜ੍ਹਾਈ ਹੀ ਚੱਲਦੀ ਰਹੂਗੀ ਗੋਬਿੰਦ ਧਾਮ ਤੱਕ, ਜੋ ਕਿ ਤਕਰੀਬਨ ਇੱਥੋਂ ਤੇਰਾਂ ਕਿਲੋਮੀਟਰ ਦੂਰ ਆ। ਤੇ ਆਪਾਂ ਚੜ੍ਹਦੀ ਕਲਾ ਜਾਂ ਸਾਰੀ ਸੰਗਤ ਦੇ ਨਾਲ। ਥੱਲੇ ਦਿਖਾਈ ਦੇ ਰਿਹਾ ਗੁਰਦੁਆਰਾ ਸਾਹਿਬ ਤੇ ਉੱਪਰ ਖੜੀਆਂ ਗੱਡੀਆਂ। ਚਾਰ ਕਿਲੋਮੀਟਰ ਤੱਕ ਦਾ ਟਰੈਕ ਇਹ ਗੱਡੀਆਂ ਰਾਹੀਂ ਹੀ ਪੂਰੀ ਕਰਦੇ ਆ ਸਾਰੇ ਲੋਕ, ਅੱਗੇ ਪੈਦਲ ਕੋਈ ਵਿਰਲਾ ਹੀ ਤੁਰਦਾ। ਆਪਾਂ ਆ ਗਏ ਹਾਂ ਪੁਲਨਾ, ਚਾਰ ਕਿਲੋਮੀਟਰ ਦੂਰ। ਲਓ ਜੀ, ਆਪਾਂ ਹੋ ਗਏ ਨੌ ਜਾਣੇ, ਦੋ ਆਪਾਂ ਤੇ ਸੱਤ ਵੀਰ ਹੋ ਗਏ ਗੁਰਦਾਸਪੁਰ ਤੋਂ। ਬੋਲੇ ਸੋ ਨਿਹਾਲ। ਹੁਣ ਇਹ ਸਾਰੀ ਸੰਗਤ ਇਕੱਠੀ ਜਾਊਗੀ ਉੱਪਰ ਇੱਕ ਸਾਥ। ਤੇ ਉੱਪਰ ਦਿਖਾਈ ਦੇ ਰਿਹਾ ਮੋਟਰਸਾਈਕਲ ਜੋ ਇਹ ਇੱਥੋਂ ਦੀ ਲਾਸਟ ਪਾਰਕਿੰਗ ਗੋਬਿੰਦ ਘਾਟ ਤੋਂ ਚਾਰ ਸਾਢੇ ਚਾਰ ਕਿਲੋਮੀਟਰ ਉੱਪਰ, ਤੇ ਬਾਕੀ ਦਾ ਨੌਂ ਕਿਲੋਮੀਟਰ ਟਰੈਕ ਹਰ ਇੱਕ ਨੂੰ ਪੈਦਲ ਹੀ ਕਰਨਾ ਪੈਂਦਾ। ਤੇ ਆ ਰਹੀਆਂ ਉੱਪਰੋਂ ਖੱਚਰਾਂ ਜੋ ਆਮ ਜਨਤਾ ਦਾ ਭਾਰ ਵੀ ਢੋਂਦੀਆਂ ਤੇ ਉਹਨਾਂ ਦਾ ਸਮਾਨ ਵੀ ਚੱਕਦੀਆਂ ਕਈ ਵਾਰ। ਇਹ ਜੀ ਲਾਸਟ ਜਗ੍ਹਾ ਜਿੱਥੇ ਗੱਡੀਆਂ ਵਗੈਰਾ ਆ ਸਕਦੀਆਂ, ਪਾਰਕ ਹੋ ਸਕਦੀਆਂ। ਹੁਣ ਸ਼ੁਰੂ ਹੋ ਚੁੱਕੀ ਆ ਪਗਡੰਡੀ। ਇਸ ਤੋਂ ਅੱਗੇ ਇਹ ਪੱਥਰਾਂ ਵਾਲਾ ਰਸਤਾ ਤੇ ਆ ਰਹੀ ਸੰਗਤ ਇਸ ਸਾਈਡ ਤੋਂ। ਇਹ ਤਿੰਨ ਵੀਰ ਤੇ ਆਪਾਂ ਜਾ ਰਹੇ ਹਾਂ ਉੱਪਰ ਨੂੰ, ਬਾਕੀ ਵੀਰ ਵੀ ਆ ਰਹੇ ਉਸੇ ਪਿੱਛੇ। ਤੇ ਦੇਖਿਆ ਜਾਵੇ ਇੱਧਰ ਤਾਂ ਬਹੁਤ ਹੀ ਸੋਹਣਾ ਝਰਨਾ।
ਅੱਗੇ ਬਹੁਤ ਸਾਰੀਆਂ ਸੰਗਤਾਂ ਆ ਵੀ ਰਹੀਆਂ ਤੇ ਪਿੱਛੋਂ ਹੋਰ ਜਾ ਵੀ ਰਹੀਆਂ, ਹੋਰ ਵੀ ਜ਼ਿਆਦਾ ਜਾ ਰਹੇ ਆ। ਇਹ ਵਾਲਾ ਟਰੈਕ ਕਰਨਾ ਜਾਂ ਕੋਈ ਵੀ ਪਹਾੜੀ ਟਰੈਕ ਟਰੈਕ ਕਰਨਾ, ਇਹਦਾ ਇੱਕ ਰੂਲ ਹੁੰਦਾ ਕਿ ਤੁਸੀਂ ਛੋਟੇ ਛੋਟੇ ਕਦਮ ਪੁੱਟੋ, ਮੱਠੀ ਮੱਠੀ ਚਾਲ ਚੱਲਦੇ ਜਾਓ, ਵਧੀਆ ਪਹੁੰਚ ਜਾਓਗੇ। ਪਰ ਜੇ ਤੁਸੀਂ ਵੱਡੀਆਂ ਪਲਾਂਘਾਂ ਪੱਟੀਆਂ ਤਾਂ ਤੁਹਾਡਾ ਸਾਹ ਫੁੱਲੂਗਾ ਤਾਂ ਦਿੱਕਤ ਆਊਗੀ। ਇਹ ਸੰਗਤ ਉੱਪਰ ਤੱਕ ਗਈ ਸੀ ਪਰ ਵਾਪਸ ਖੱਚਰਾਂ ਤੇ ਆਉਂਦੀ ਆ। ਇਹ ਦੇਖੋ, ਤੇ ਇਹ ਵੀਰ ਐਨਾ ਐਨਾ ਭਾਰ ਢੋ ਕੇ ਜੋ ਥੱਲੇ ਜਾਂਦੇ ਉੱਪਰ ਆਉਂਦੇ ਆ। ਜੇ ਆਪਾਂ ਚੜ੍ਹਾਈ ਤੇ ਉਤਰਾਈ ਦੀ ਗੱਲ ਕਰੀਏ ਤੇ ਇੱਥੇ ਇਸ ਤਰ੍ਹਾਂ ਦੀ ਉਤਰਾਈ ਹੈ ਤੇ ਇਸ ਤਰ੍ਹਾਂ ਦੀ ਚੜ੍ਹਾਈ ਹੈ। ਅੱਗੇ ਲਗਾਤਾਰ ਏਦਾਂ ਹੀ ਕੈਂਚੀਆਂ ਬਣੀਆਂ ਹੋਈਆਂ। ਇੱਕ ਛੋਟੀ ਜਿਹੀ ਬੱਚੀ ਉੱਪਰ ਤੋਂ ਆਈ ਆਪਣੀ ਮਾਤਾ ਦੇ ਨਾਲ, ਦੇਖੋ ਤੇ ਦੇਖੋ ਨਾਲ ਨਾਲ ਜਾਂਦੀ ਹੋਈ ਇੱਥੇ ਨਦੀ ਉਹੀ, ਤੇ ਆਪਾਂ ਜਾ ਰਹੇ ਹਾਂ ਪੂਰੀ ਚੜ੍ਹਦੀ ਕਲਾ ਦੇ ਵਿੱਚ।
ਇਹਨੇ ਨਾ ਹੁਸ਼ਿਆਰੀ ਮਾਰੀ ਇੱਕ ਵਾਰੀ ਮੇਰੇ ਨਾਲ ਜਾ ਕੇ।
ਲਓ ਜੀ ਸੰਗਤ, ਹੁਣ ਆਈ ਆ ਮੇਨ ਚੜ੍ਹਾਈ ਤਾਂ ਬਿਲਕੁਲ ਉੱਪਰ ਨੂੰ ਸਿੱਧੀ ਚੜ੍ਹਾਈ ਆ। ਲਓ ਵਾਹਿਗੁਰੂ ਜੀ, ਹੁਣ ਆ ਗਈ ਆ ਸਿੱਧੀ ਚੜ੍ਹਾਈ ਲਗਾਤਾਰ ਆਪਾਂ ਨੂੰ, ਸਿੱਧੀ ਤੇ ਤਿੱਖੀ ਸਾਰੀ ਪੌੜੀਦਾਰ। ਇਹ ਖੱਚਰਾਂ ਖੜੀਆਂ ਹੋਈਆਂ ਦੋਨਾਂ ਤੇ, ਇੱਕ ਵੀਰ ਤਾਂ ਉੱਪਰ ਬੈਠਾ ਹੋਇਆ, ਦੂਸਰਾ ਵੀਰ ਹੁਣੇ ਹੁਣੇ ਇੱਥੇ ਡਿੱਗ ਪਿਆ। ਪੈਰ ਤਿਲਕ ਗਿਆ ਸੀ ਖੱਚਰ ਦਾ ਤੇ ਵੀਰ ਥੱਲੇ ਡਿੱਗ ਪਿਆ, ਪਰ ਸੱਟ ਵੀ ਨਹੀਂ ਵੱਜੀ ਕੋਈ, ਵੀਰ ਬਚ ਗਿਆ।
ਬਣਾਵਾ ਵੀਡੀਓ। ਲੱਗਦਾ ਨਿਆਣਿਆਂ ਨੂੰ ਮੋਢੇ ਚੜ ਜਾਣੇ ਮੇਰੇ।
ਆਪਾਂ ਤੁਰੇ ਸੀ ਪੌਣੇ ਕੁ ਤਿੰਨ ਵਜੇ ਤੇ ਇਸ ਵਕਤ ਹੋ ਗਿਆ ਸਵਾ ਪੰਜ ਦਾ ਟਾਈਮ। ਰੋਕ ਰੋਕ ਕੇ ਹੌਲੀ ਹੌਲੀ ਜਾਣਾ ਪੈਂਦਾ ਹਰ ਇੱਕ ਨੂੰ। ਤੇ ਪੰਜ ਕਿਲੋਮੀਟਰ ਹੋਰ ਪਿਆ ਹਾਲੇ। ਰਸਤੇ ਇਸ ਤਰ੍ਹਾਂ ਦੇ ਹੀ ਆ ਰਹੇ ਲਗਾਤਾਰ, ਕਦੇ ਉੱਪਰ ਨੂੰ ਚੱਲ ਜਾਈਦਾ, ਕਦੇ ਨੀਚੇ ਨੂੰ ਆ ਜਾਈਦਾ। ਇਸ ਤਰ੍ਹਾਂ ਵੀ ਹੁੰਦਾ ਕਿ ਕੁਝ ਲੋਕ ਦਰਸ਼ਨ ਕਰਨ ਆਉਂਦੇ ਤੇ ਵਾਪਸੀ ਉਹਨਾਂ ਦੀ ਚਾਰ ਲੋਕਾਂ ਰਾਹੀਂ ਹੁੰਦੀ ਹੈ, ਮਤਲਬ ਕਿ ਜ਼ਿਆਦਾ ਥੱਕ ਜਾਂਦੇ। ਇਸ ਟਰੈਕ ਤੇ ਇਸ ਤਰ੍ਹਾਂ ਦੇ ਵੀ ਦਰਖਤ ਆਉਂਦੇ ਇੰਨੇ ਸੰਘਣੇ ਕਿ ਸੂਰਜ ਦੀ ਇੱਕ ਵੀ ਕਿਰਨ ਥੱਲੇ ਨਹੀਂ ਆਉਣ ਦਿੰਦੀਆਂ, ਬਿਲਕੁਲ ਹਨੇਰਾ ਇੱਥੇ। ਹਾਲਾਂਕਿ ਬਾਕੀ ਜਗ੍ਹਾ ਤੇ ਹਜੇ ਸੂਰਜ ਹੈਗਾ, ਦਿਨ ਛਿਪਿਆ ਨਹੀਂ ਆ। ਰਸਤੇ 'ਚ ਆਉਂਦਾ ਹੈ ਖੂਬਸੂਰਤ ਪਹਾੜ ਜੋ ਕਿ ਬੱਦਲਾਂ ਨਾਲ ਪੂਰਾ ਹੀ ਲੁਕਿਆ ਹੋਇਆ। ਬਾਕੀ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਰਹੀ ਆ।
ਆਪਣਾ ਸੈਲਫੀ ਸਟਿੱਕ ਦਵਾਂ, ਮੈਨੂੰ ਲੱਗਦਾ ਉੱਥੇ ਰਹਿ ਗਈ ਬੈਗ 'ਚ ਮਾਈਕ ਵੀ।
ਨਾ ਨਾ ਲੋੜ ਨਹੀਂ। ਜਿਵੇਂ ਜਿਵੇਂ ਹਨੇਰਾ ਹੋਈ ਜਾਂਦਾ, ਸੰਗਤ ਦਾ ਇਕੱਠ ਉਵੇਂ ਉਵੇਂ ਵਧੀ ਜਾਂਦਾ ਦੋਨੇ ਸਾਈਡਾਂ ਤੋਂ, ਵਾਪਸ ਵੀ ਆ ਰਹੇ ਆ ਤੇ ਜਾ ਵੀ ਰਹੇ ਆ।
ਇੱਕ ਲੋਕਲ ਇੱਧਰ ਆਉਂਦੇ ਆ।
ਚੱਲਦੇ ਚੱਲਦੇ ਆਪਾਂ ਆ ਚੁੱਕੇ ਹਾਂ ਬਿਲਕੁਲ ਨਜ਼ਦੀਕ ਹੀ ਨਦੀ ਦੇ ਲੈਵਲ ਤੇ, ਜ਼ਿਆਦਾ ਉੱਪਰ ਨਹੀਂ ਆ, ਉਹ ਜਾ ਰਹੀ ਨਦੀ। ਤੇ ਇਹ ਇੱਥੋਂ ਦਾ ਵਿਊ ਬਣ ਰਿਹਾ ਤੇ ਸਾਹਮਣੇ ਵਾਲਾ ਪਹਾੜ ਪੂਰਾ ਹੀ ਬੱਦਲਾਂ ਨਾਲ ਲੁਕਿਆ ਹੋਇਆ ਤੇ ਉਹਨਾਂ ਬੱਦਲਾਂ ਕਰਕੇ ਹਲਕੀ ਹਲਕੀ ਬੂੰਦਾਬਾਂਦੀ ਸਟਾਰਟ ਹੋ ਚੁੱਕੀ ਹੈ ਇਸ ਰੋਡ ਤੇ। ਹੋ ਸਕਦਾ ਅਗਲੇ ਦਸ ਪੰਦਰਾਂ ਮਿੰਟਾਂ ਤੱਕ ਮੀਂਹ ਆਉਣ ਲੱਗ ਜੇ।
ਵਾਲੀ ਛੋੜ ਦੇ ਦੇ ਨਾ।
ਰਸਤੇ 'ਚ ਪੂਰਾ ਹੀ ਸੋਹਣੇ ਸੋਹਣੇ ਝਾਕੇ ਤੇ ਬੱਦਲਾਂ ਨਾਲ ਲੁਕੇ ਹੋਏ ਪਹਾੜ ਆਪਾਂ ਨੂੰ ਥਕਾਨ ਨਹੀਂ ਆਉਣ ਦਿੰਦੇ। ਇੱਕ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਠੰਡਾ, ਤਾਂ ਕਰਕੇ ਥਕਾਨ ਦਾ ਕੁਝ ਪਤਾ ਨਹੀਂ ਚੱਲਦਾ ਦੂਰੀ ਦਾ। ਥੋੜਾ ਹੋਰ ਅੱਗੇ ਆਈਏ ਤਾਂ ਆਪਾਂ ਨੂੰ ਦੇਖਣ ਨੂੰ ਮਿਲਦਾ ਇਹ ਨਜ਼ਾਰਾ। ਇਹ ਆ ਰਹੀ ਆ ਅਲਕਨੰਦਾ ਨਦੀ ਤੇ ਸਾਹਮਣੇ ਤੋਂ ਬਹੁਤ ਹੀ ਸੋਹਣਾ ਇੱਕ ਝਰਨਾ ਜੋ ਕਿ ਇਸ ਨਦੀ ਦੇ ਵਿੱਚ ਮਿਲ ਰਿਹਾ ਤੇ ਪੱਥਰ ਵੀ ਸਾਰੇ ਚਿੱਟੇ ਚਿੱਟੇ ਪਏ ਆ, ਪਾਣੀ ਵੀ ਚਿੱਟਾ, ਪਰ ਆ ਕੇ ਇਸ ਨਦੀ ਨਾਲ ਮਿਲ ਜਾਂਦਾ ਤੇ ਫਿਰ ਤੋਂ ਰੰਗ ਬਦਲ ਲੈਂਦਾ ਤੇ ਗੰਧਲਾ ਹੋ ਜਾਂਦਾ। ਉੱਪਰ ਪੂਰੇ ਦੇ ਪੂਰੇ ਪਹਾੜ ਬੱਦਲਾਂ ਨਾਲ ਲੁਕੇ ਜਾਂਦੇ ਆ। ਮੀਂਹ ਆਉਣ ਦੀ ਪੂਰੀ ਪੂਰੀ ਸੰਭਾਵਨਾ ਇੱਥੇ। ਨਦੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਆ। ਉਹ ਸਾਹਮਣੇ ਪੁਲ ਦਿਖਾਈ ਦਿੰਦਾ, ਆਪਾਂ ਉਹ ਕ੍ਰੋਸ ਕਰਨਾ। ਪਰ ਇੱਥੇ ਇੱਕ ਇਹ ਪੱਥਰ ਆ, ਅਗਰ ਇਹ ਪੱਥਰ ਨੂੰ ਤੁਸੀਂ ਲਗਾਤਾਰ ਦੇਖੀ ਜਾਓਗੇ ਤਾਂ ਤੁਹਾਨੂੰ ਲੱਗੂਗਾ ਵੀ ਇਹ ਖਿਸਕ ਰਿਹਾ, ਹੌਲੀ ਹੌਲੀ ਥੱਲੇ ਆ ਰਿਹਾ, ਐਦਾਂ ਫੀਲ ਹੋਊਗਾ। ਹਲੇ ਤਿੰਨ ਸਾਢੇ ਤਿੰਨ ਕਿਲੋਮੀਟਰ ਦਾ ਟਰੈਕ ਬਾਕੀ ਹੋਣਾ, ਪਰ ਆਪਾਂ ਨੂੰ ਕੋਈ ਵੀ ਥਕਾਨ ਨਹੀਂ ਹੈ। ਬਹੁਤ ਜ਼ਿਆਦਾ ਵਧੀਆ ਲੰਘ ਰਿਹਾ ਬਾਬਾ ਜੀ ਦੀ ਕਿਰਪਾ ਨਾਲ, ਬਹੁਤ ਹੀ ਜ਼ਿਆਦਾ, ਬਿਲਕੁਲ ਵੀ ਫੀਲ ਨਹੀਂ ਹੋ ਰਿਹਾ। ਜਾਂ ਤਾਂ ਫਿਰ ਇਹ ਹੈ ਕਿ ਆਪਾਂ ਸਾਈਕਲ ਲਗਾਤਾਰ ਚਲਾਇਆ ਦਸ ਗਿਆਰਾਂ ਦਿਨ ਤਾਂ ਕਰਕੇ ਆ, ਪਰ ਰਸਤੇ 'ਚ ਦੇਖਿਆ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਫੀਲ ਹੁੰਦਾ, ਪਰ ਆਪਾਂ ਨੂੰ ਬਿਲਕੁਲ ਵੀ ਫੀਲ ਨਹੀਂ ਹੋ ਰਿਹਾ। ਸਾਹਮਣੇ ਜੋ ਪੁਲ ਦਿਖਾਈ ਦੇ ਰਿਹਾ, ਇਹ ਰਸਤਾ ਵੀ ਇੱਧਰ ਹੀ ਆਉਂਦਾ ਤੇ ਆਪਾਂ ਜਿਸ ਰਸਤੇ ਰਾਹੀਂ ਆਇਆ ਉਸ ਨੂੰ ਇੱਥੇ ਸ਼ਾਰਟਕਟ ਕਹਿੰਦੇ ਆ। ਜ਼ਿਆਦਾ ਨਹੀਂ, ਥੋੜਾ ਮੋਟਾ ਫਰਕ ਹੋਣਾ ਸ਼ਾਇਦ, ਪਰ ਉਹੋ ਜਿਹੀ ਚੜ੍ਹਾਈ ਆਉਂਦੀ ਆ। ਇਸ ਪੁਲ ਦੇ ਕੋਲ ਇਸ ਤਰ੍ਹਾਂ ਦਾ ਵਿਊ ਬਣਦਾ। ਮੌਸਮ ਠਰ ਚੁੱਕਿਆ, ਠੰਡ ਹੋ ਚੁੱਕੀ ਆ, ਪੂਰਾ ਦਰਖਤਾਂ ਨਾਲ ਭਰਿਆ ਹੋਇਆ ਰੋਡ ਆ ਤੇ ਸੰਗਤ ਰੁਕ ਰੁਕ ਕੇ ਆ ਰਹੀ ਹੈ ਕਿਉਂਕਿ ਉਚਾਈ ਬਹੁਤ ਜ਼ਿਆਦਾ। ਹੁਣ ਉਚਾਈ ਹੋ ਗਈ ਹੈ, ਪਹਿਲਾਂ ਨਹੀਂ ਸੀ। ਮੀਂਹ ਆਉਣ ਲੱਗ ਗਿਆ ਤੇ ਆਪਾਂ ਆਪਦਾ ਰੇਨਕੋਟ ਪਾ ਲਿਆ। ਜਾਂ ਅੱਗੇ ਅੱਗੇ ਜਿਵੇਂ ਜਿਵੇਂ ਜਾ ਰਹੇ ਹਾਂ ਉਵੇਂ ਉਵੇਂ ਮੀਂਹ ਜ਼ਿਆਦਾ ਆਈ ਜਾਂਦਾ, ਵਧੀ ਜਾਂਦਾ ਹੌਲੀ ਹੌਲੀ। ਆਪਣੇ ਕੋਲ ਪਹਿਲਾਂ ਰੇਨਕੋਟ ਸੀ ਇੱਕ, ਉਹ ਆਪਾਂ ਭੁੱਲ ਗਏ ਸੀ ਪਿੱਪਲਕੋਟੀ ਗੁਰਦੁਆਰਾ ਦੇ ਵਿੱਚ, ਫਿਰ ਆਪਾਂ ਨਵਾਂ ਲਿਆ ਤੇ ਨਵਾਂ ਆਪਾਂ ਅੱਜ ਪਾਇਆ। ਜੀ ਸਮਾਂ ਹੋ ਗਿਆ ਸੱਤ ਵਜੇ ਦਾ ਤੇ ਆਪਾਂ ਥੱਲਿਓਂ ਚੱਲੇ ਸੀਗੇ ਤਿੰਨ ਵਜੇ। ਤਕਰੀਬਨ ਚਾਰ ਘੰਟਿਆਂ 'ਚ ਆਪਾਂ ਆਪਣਾ ਇਹ ਟਰੈਕ ਪੂਰਾ ਕਰ ਲਿਆ ਤੇ ਰਸਤੇ 'ਚ ਆਉਂਦੀ ਸੰਗਤ ਨੂੰ ਪਤਾ ਕੀਤਾ ਤੇ ਕਾਫੀ ਕਹਿ ਰਹੇ ਸੀਗੇ ਵੀ ਇੰਨੀ ਜਲਦੀ ਪੂਰਾ ਕੀਤਾ ਵੀ ਬਹੁਤ ਵਧੀਆ ਗੱਲ ਆ, ਬਹੁਤ ਜ਼ਿਆਦਾ ਫੁਰਤੀ ਤੇ ਹਿੰਮਤ ਦਿਖਾਈ। ਬਾਕੀ ਉਹ ਬਾਬਾ ਜੀ ਦਾ ਸਾਥ ਸੀ ਆਪਣੇ ਨਾਲ ਤੇ ਆਪਾਂ ਇਸ ਵਕਤ ਪਹੁੰਚ ਚੁੱਕੇ ਹਾਂ ਤੁਹਾਨੂੰ ਦਿਖਾਈ ਦਿੰਦਾ ਪਿੱਛੇ ਇਹ ਜਗ੍ਹਾ, ਸਾਹਮਣੇ ਬਰਫ਼ ਪਈ ਹੋਈ ਹੈ। ਇੱਥੇ ਬਹੁਤ ਜ਼ਿਆਦਾ ਠੰਡ ਹੋ ਚੁੱਕੀ ਆ ਤੇ ਮੀਂਹ ਵੀ ਆ ਰਿਹਾ, ਇਸ ਕਰਕੇ ਆਪਣੇ ਵੀ ਰੇਨਕੋਟ ਪਾਇਆ, ਸਾਰੇ ਵੀਰਾਂ ਦੇ ਇੱਥੇ ਰੇਨਕੋਟ ਤੇ ਜੈਕਟਾਂ ਵਗੈਰਾ ਪਾਈਆਂ।
ਸਾਹਮਣੇ ਦਿਖਾਈ ਦੇਣ ਵਾਲੀ ਜਗ੍ਹਾ, ਇਹ ਬਣੇ ਹੋਏ ਇੱਥੇ ਕੈਂਪ ਬਹੁਤ ਜ਼ਿਆਦਾ ਵੈਲੀ ਆਫ ਫਲਾਵਰਸ ਲਈ, ਜਿਹਨੂੰ ਫੁੱਲਾਂ ਦੀ ਘਾਟੀ ਵੀ ਕਹਿੰਦੇ, ਉਸ ਦੇ ਲਈ ਕੈਂਪ ਬਣੇ ਹੋਏ ਆ। ਇਹ ਰਹਿਣ ਦੇ ਲਈ ਜਗ੍ਹਾ ਦਿੰਦੇ ਇੱਥੇ, ਇੱਕ ਬੰਦੇ ਦਾ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਤੱਕ ਇਹ ਦਿੰਦੇ। ਪਰ ਇਹ ਜਗ੍ਹਾ ਬਹੁਤ ਜ਼ਿਆਦਾ ਸੋਹਣੀ ਤੇ ਸ਼ਾਨਦਾਰ ਬਣੀ ਹੋਈ ਹੈ, ਤੁਸੀਂ ਦੇਖ ਹੀ
ਆ ਕੈਂਪ 'ਚ ਲੈ ਲੈਨੇ ਆ, ਥੱਲੇ ਆਇਆ।
ਲਓ ਜੀ, ਜਿਹੜੇ ਟਾਈਮ ਦਾ ਆਪਾਂ ਨੂੰ ਇੰਤਜ਼ਾਰ ਸੀ, ਜਿਹੜੇ ਪਲ ਦਾ, ਉਹ ਪਲ ਆ ਗਿਆ। ਚਾਰ ਸਵਾ ਚਾਰ ਘੰਟਿਆਂ 'ਚ ਆਪਾਂ ਇੱਥੇ ਪਹੁੰਚ ਗਏ ਹਾਂ। ਜਿੰਨੀ ਸੰਗਤ ਮਿਲੀ, ਸਾਰੀ ਸੰਗਤ ਨਾਲੋਂ ਪਹਿਲਾਂ ਆਪਾਂ ਇੱਥੇ ਆ ਗਏ।
ਇਹ ਹੈ ਜੀ ਗੋਬਿੰਦ ਧਾਮ।